ਤੇ ਸਾਰੀਆਂ ਇਹ ਕਰਮ ਵਾਲੀਆਂ ਘਾਟੂ ਚ ਜਾਣੀਆਂ। ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਕੱਟੀਆਂ ਤਾਂ ਇੱਥੇ ਇੱਕ ਥਾਂ ਵੱਡੀਆਂ ਬੈਠੀਆਂ ਨੇਗੀਆਂ।
ਸਾਰੀਆਂ ਲੈ। ਸੱਤ ਅੱਠ, ਹਾਂ, ਸੱਤ ਕੱਟੀਆਂ
ਸਾਰੀਆਂ ਕਾਟੂ ਚ ਜਾਣੀਆਂ। ਸਾਰੀਆਂ ਇਹ ਕੱਚੀ ਉਮਰ ਦੀਆਂ, ਸਾਰੀਆਂ ਸਾਲ ਸਵਾ ਸਾਲ, ਸਾਲ ਤੋਂ ਥੱਲੇ ਆ।
ਸਾਂਭਦੇ ਨਹੀਂ ਯਾਰ, ਹਨਾ ਜਿਹੜੀ ਗੱਲ ਆ ਵੀ ਸਾਂਭਦੇ ਕਿਉਂ ਨਹੀਂ ਇਹਨਾਂ ਨਿੱਕੀਆਂ ਨਿੱਕੀਆਂ ਨੂੰ?
ਹੈਂ, ਬਸ ਜਦੋਂ ਜੱਟ ਹਿਸਾਬ ਲਾਉਣ ਲੱਗ ਜਾਣ ਵੀ ਕੱਟੀ ਮਹਿੰਗੀ ਪੈਂਦੀ ਹੈ, ਉਦੋਂ ਕਹਦੇ ਐਂ ਜਾਊਗਾ ਫਿਰ।
ਖਰਚਾ ਤਾਂ ਤਾਂ ਬੰਨ ਵਾਲੀਆਂ ਤੇ ਫਿਰ ਇੱਧਰ ਦੋ ਲੱਖ ਦੀ ਲੈ
ਹੂੰ, ਆ ਜਾਓ ਹੋਰ ਦਿਖਾਉਂਦੇ ਆ। ਆ ਦੇਖੋ ਜੀ, ਤੇ ਇਹ ਵੀ ਕੱਟੀ ਹੈ। ਆ ਲਓ ਜੀ, ਜ਼ਬਰਦਸਤ, ਹਜੇ ਕੱਚੇ ਪਿੰਡ ਦੀ, ਐ ਨਹੀਂ ਹੈਗੀ ਪਕਰੋੜ ਜੀ ਹੋ ਗਈ ਇਹ, ਤੇ ਕੱਚੀ ਹੈ ਬਿਲਕੁਲ ਕੱਟੀ, ਸਾਰੀ ਸਾਲ ਤੋਂ ਥੱਲੇ ਹੈ। ਹੋਰ ਦਿਖਾਉਂਦੇ ਆ। ਆ ਦੇਖੋ ਝੋਟੀ। ਤੇ ਯਾਰ ਆਈ ਮਾਲ ਜਾਂਦਾ ਰਿਹਾ ਪੰਜਾਬ ਚੋਂ ਬਾਹਰ ਤਾਂ ਫਿਰ ਚਲੋ ਉਧਰ ਵੀ ਦਿਖਾਉਣਾ ਹੋਰ।
ਬੈਠਾ ਉਹ ਥੱਲੋਂ ਤਾਂ ਖੋਲ।
ਆ ਦੇਖ, ਹਾਂ ਆ ਦੇਖਿਓ, ਸਾਰੀਆਂ ਮੈਸਾਂ ਇਹ ਅੱਧੀ ਉਮਰ ਦੀਆਂ।
ਹਾਂ, ਸਾਂਭ ਸੰਭਾਲ ਹੀ ਨਹੀਂ ਕਰੀ ਇਹਨਾਂ ਦੀ।
ਆ ਦੇਖ, ਕਿਸੇ ਨੇ ਨਵਾਈ ਨਹੀਂ, ਧਵਾਈਆਂ ਨਹੀਂ ਯਾਰ, ਹਨਾ। ਤੇ ਹਾਏ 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 ਓਏ ਜ਼ੁਲਮ ਆ।
ਲੱਗ ਗਿਆ ਰੰਗ ਇਹਨਾਂ ਤੇ ਵੀ।
ਆ ਦੇਖੋ ਤੌਣ ਕਿੱਡੀ ਲੰਮੀ ਆ ਮੱਝ ਦੀ। ਹੂੰ ਹੂੰ ਆ ਦੇਖ ਝੋਟੀ ਬਿਲਕੁਲ ਸਿਰਾ।
ਬੰਨ ਵਾਲੀ ਸੀ, ਕਿਸੇ ਨੇ ਸਾਂਭੀ ਨਹੀਂ। ਚਲੋ ਜਾਣ ਦੇ ਵਿਚਾਰੀਆਂ ਨੂੰ।
ਹੂੰ, ਨਹੀਂ ਵੈਸੇ ਪਤਾ।
ਵੀਡੀਓ ਬਣਾਉਂਦਾ।
ਆ ਦੇਖੋ ਯਾਰ, ਮੱਝ ਦੇ ਥੱਲੇ ਦੁੱਧ ਹੈਗਾ ਸੀਗਾ, ਦੁੱਧ ਇਹਦੇ ਥੱਲੇ।
ਲੈ ਲੈ ਇੱਧਰ ਤਾਂ ਹੁਣ ਜੱਟ ਭਾਈ ਉਹ ਲੈ ਲੈ ਮਹਾ ਇੱਧਰ ਉਹ ਪੰਜ ਸੱਤ ਸਸਤੀ ਮਿਲ ਜਾਂਦੀ ਹੈਗੀ।
ਹਾਂ, ਕਿੰਨੀਆਂ ਜ਼ਬਰਦਸਤ ਮੱਝਾਂ ਨੇ। ਆ ਦੇਖੋ ਸਾਰੀਆਂ ਯਾਰ ਅੱਧੀ ਉਮਰ ਦੀਆਂ, ਲਾ ਲਾ ਕੇ ਰੰਗ ਆਪੋ ਆਪਣਾ ਇਹਨਾਂ ਨੇ ਰੰਗ ਲਾਇਆ ਹੋਇਆ, ਆਪੋ ਆਪਦੀਆਂ ਨਿਸ਼ਾਨੀਆਂ, ਕਿਸੇ ਨੇ ਚਿੱਟਾ, ਕਿਸੇ ਨੇ ਲੀਲਾ, ਕਿਸੇ ਨੇ ਲਾਲ। ਤੇ ਆ ਦੇਖੋ ਜੀ, ਇਹ ਬੁੱਚੜ ਚ ਜਾਂਦੀਆਂ ਸਾਰੀਆਂ। ਉਹ ਦੇਖ ਮੱਝ ਕਿੰਨੀ ਜ਼ਬਰਦਸਤ ਖੜੀ ਹੈ। ਇੱਧਰ ਵੀ ਖੜੀਆਂ ਨੇ ਕੁਛ, ਆਹ ਵੀ ਦਿਖਾਉਂਦਾ ਆ। ਇਹਦੇ ਚ ਦੇਖ ਕਿੰਨੀ ਜ਼ਬਰਦਸਤ ਅਫਸਰ ਝੋਟੀ ਖੜੀ ਆ ਆਹ। ਇਹ ਆ ਲਓ ਜੀ, ਦੇਖੋ ਜਟਾਣਾ ਸਾਹਿਬ ਝੋਟੀ ਤੇ ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ, ਕਿੰਨੀ ਸੋਹਣੀ ਹੈ।
ਆਹ ਗੱਲ ਆ ਬਾਈ,
ਆਏ ਹਾਏ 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 ਹਾਏ, ਸਾਰੀ ਇਹ ਦੋ ਸਵਾ ਦੋ ਸਾਲ ਦੀ ਝੋਟੀ ਹੈ,
ਹੈਂ ਦੇਖ ਤੂੰ ਹਨਾ, ਮੈਂ ਕਿਹਾ ਉਹ ਗੱਲ ਆ, ਦੁੱਧ ਹੋ ਗਏ ਮੁੱਲ ਦੇ, ਕਹਿੰਦਾ ਪਾਲੇ ਕੌਣ, ਚੰਗੀਆਂ ਚੰਗੀਆਂ ਮੱਝਾਂ ਜਾਂਦੀਆਂ ਕਹਿੰਦਾ ਕਾਟੂ ਮਾਲ ਚ ਸਾਹਮਣੇ ਕੌਣ ਯਾਰ, ਕੀ ਯਾਰ ਆ ਝੋਟੀ ਦੋ ਸਾਲਾਂ
ਸਵਾ ਦੋ ਸਾਲ ਦੀ ਝੋਟੀ ਹੈ। ਤੇ ਆਹ ਮੈਚ ਦੇਖ, ਆਓ ਹਾਂ ਆਓ ਮੈਚ ਦੇਖੋ, ਫੂਲੀ ਕਿੰਨੇ ਸੋਹਣੇ ਥਣ ਨੇ ਥੱਲੇ ਉਹਦੇ ਲੱਗੇ ਹੋਏ। ਤੇ ਇੱਧਰ ਦੇਖ, ਦਿਖਾ ਦਿਆਂ। ਤੇ ਆਹ ਝੋਟੀ ਆ ਬਾਈ, ਆ ਜਾ ਕਰੋ ਯਾਰ, ਲੈ ਜਾ ਕਰੋ ਮਾਲ ਨੂੰ ਖਰੀਦ ਖਰੂਦ ਕੇ, ਤੇ ਦੂਜੇ ਤੀਜੇ ਸਾਲ ਬਣ ਜਾਂਦੇ ਆ ਲੱਖ ਰੁਪਏ ਦੀ ਝੋਟੀ।
ਹੂੰ
ਤੇ ਆਹ ਦੇਖੋ, ਆ ਇਹਦੇ ਥੱਲੇ ਦੁੱਧ ਆ ਓਏ ਜਟਾਣੇ, ਇਹਦੇ ਥੱਲੇ ਦੋ ਤਿੰਨ ਲੀਟਰ ਚਾਰ ਦੁੱਧ ਹੈਗਾ।
ਹੂੰ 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 ਉਹਦੇ ਦੇ ਖੁਰ ਵੱਢਿਆ ਗਿਆ ਨਾ ਵਿਚਾਰੀ ਦਾ, ਨਹੁੰ ਲੈ ਗਿਆ ਯਾਰ।
ਉਹ ਚੜਾਉਣ ਲੱਗੇ, ਖੁਰ ਵੱਢਿਆ ਗਿਆ, ਉਹ ਖੁਰ ਵੱਢਿਆ ਗਿਆ। ਹੂੰ, ਦੇਖੋ ਜ਼ੁਲਮ ਯਾਰ। ਤੇ ਆਹ ਦੇਖੋ ਜੀ ਮੱਝ ਇਹ ਵਾਲੀ।
ਚੱਕ ਦੋ ਫਿਰ ਲੈ ਲਓ ਜਿਹੜੇ ਤੋਂ ਲੈ ਕੇ ਆ ਜਾਂਦੀਆਂ।
ਕੱਟੀਆਂ ਕੁੱਟੀਆਂ ਜਿਹੀਆਂ ਉਹਦੇ ਵਿੱਚ
ਆਹ ਤੀਜੇ ਕੁ ਸੂਏ ਮੱਝ ਹੈਗੀ। ਹੂੰ ਇਹ ਯਾਰ ਨਹੀਂ ਖਰਾਬ ਨਹੀਂ ਹੁੰਦੀਆਂ ਇਹ, ਇਹਨਾਂ ਦੀ ਸੰਭਾਲ ਨਹੀਂ ਹੈਗੀ।
ਖਰਾਬ ਹੋ ਗਈ ਬਸ।
ਜੇ ਪਾਊਡਰ ਪਾਡਰ ਦਿੰਦਾ ਰਹੇ, ਸੰਭਾਲ ਲੈ ਬੰਦਾ।
ਕੱਖ ਤਾਂ ਪਾਉਂਦਾ ਨਹੀਂ ਅਗਲਾ ਟਾਈਮ ਤੇ ਪਾਊਡਰ।
ਹੂੰ ਵਿੱਚ ਵਿੱਚ ਤਾਂ ਨਵਾਈਆਂ ਨਹੀਂ ਹੁੰਦੀਆਂ। ਉਹ ਦੇਖੋ ਇਹ ਕੱਟੀ ਛੋਟੇ ਜਿਹੇ ਦਿਨਾਂ ਦੀ ਆ ਯਾਰ, ਥੋੜੀ ਜੀ। ਤੇ ਲੈ ਕਰੋ ਚੈੱਕ। ਆ ਲਓ ਜੀ, ਸਾਰਾ ਕਾਟੂ ਆ ਬਾਈ।
ਕਾਟੂ ਮਾਲ ਚ ਆ ਬਈ ਸਾਰੀਆਂ। ਹੋਰ ਹੁਣ ਆਹ ਦੇ ਵੱਡੀਆਂ।
ਬਸ ਹੁਣ ਆ ਜਾਂਦੇ ਰੰਗ ਰੁੰਗ ਲਾਉਣ ਉਹ। ਆ ਦੇਖ, ਇਹਦੇ ਵੀ ਲੱਗ ਗਿਆ।
इसे खोल यहाँ से।
ਆਹ ਦੇਖੋ ਝੋਟੀਆਂ, ਆਹ ਦੇਖੋ ਕਿੰਨੀ ਸੁਨੱਖੀ ਅਫਸਰ ਝੋਟੀ ਹੈ। ਦਿਖਾਈਏ ਕਾਟੂ ਮਾਲ ਚ ਕੱਟੀ, ਬੜੀ ਸੁਨੱਖੀ ਹੈ। ਤੇ ਇੱਕ ਇੱਧਰ ਵੀ ਖੜੀਆਂ ਨੇ।
ਪਹੀ ਜੀ ਹੋ ਜਾਂਦਾ ਉੱਥੇ ਡੇਰੇ ਲਵੇ ਨੂੰ।
ਇਹ ਆਹ ਲਓ ਜੀ, ਇਹ ਕੱਟੀ ਤੇ ਇੱਕ ਆਹ ਦੇਖੋ ਅਫਸਰ ਝੋਟੀ, ਜ਼ਬਰਦਸਤ ਅਫਸਰ ਝੋਟੀ ਹੈ। ਦੂਰੋਂ ਦਿਖਾ ਰਿਹਾ ਇੱਕ ਵਾਰੀ। ਹੋਰ ਮੁੰਡਿਆ, ਇਹ ਕਿੰਨੇ ਕੱਟੀਆਂ ਲੈ ਕੇ ਆਏ ਹੋ? ਦੋ ਨੇ।
ਹਾਂਜੀ, ਹੈ ਜੀ।
ਕੀ ਰੇਟ ਕਰਦਾ, ਕੀ ਰੇਟ ਕਰਦੇ ਹੋ?
ਇਹਦਾ ਜੋੜੇ ਦਾ ਪੰਤਾਲੀ ਹਜ਼ਾਰ ਜੀ।
ਜਾਇਜ਼
ਜੈ ਜੀ,
ਕੀ ਰੇਟ ਕਰਤਾ
ਜਾਇਜ਼ ਜਾਇਜ਼ ਕਰ।
ਪੰਤਾਲੀ ਹਜ਼ਾਰ ਆ ਜੀ।
ਦੋਨਾਂ ਦਾ?
ਹਾਂਜੀ।
ਠੀਕ ਹੈ।
ਤੇ ਮੋਬਾਈਲ ਨੰਬਰ ਤੇਰਾ ਕੋਈ ਹੈ ਜੇ ਕੋਈ ਖਰੀਦਣਾ?
ਅਠਾਨਵੇਂ ਸੱਤ ਸੌ ਬਾਹਠ ਉਨਾਨਵੇਂ ਜ਼ੀਰੋ ਉਣੰਜਾ।
ਹਾਂ, ਅੱਛਾ। ਇਹ ਉਹ ਝੋਟੀ ਕਿਹਦੀ ਹੈਗੀ? ਉਹ ਪਹਿਲੀ
ਉਹ ਤਾਂ ਆ ਬੈਠਾ ਜੀ।
ਤੇਰੀ ਹੈ? ਤੇ ਕਿੰਨੇ ਪੈਸੇ ਮੰਗਦਾ ਉਹਦੇ ਮੀਣੀ ਦਾ? ਅੱਛਾ, ਮੋਬਾਈਲ ਨੰਬਰ?
ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਬਵੰਜਾ
ਹਾਂ, ਪਿੰਡ ਐ ਨਹੀਂ ਪਤਰਾ। ਠੀਕ ਆ। ਤੇ ਇੱਧਰ ਹੋਰ ਦਵਾਨੇ ਆ ਇੱਕ ਚਾਰ। ਹਾਏ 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 ਹਾਏ, ਕਿੱਦੇ ਜੰਮਿਆ ਤੇ ਕਿੱਦੇ ਗਿਆ। ਕਿੰਨੇ ਚਿਰ ਦਾ ਬੱਚਾ ਬਾਈ ਇਹ?
ਹਾਂਜੀ,
ਕਿੰਨੇ ਚਿਰ ਦਾ ਇਹ?
ਤਿੰਨ ਮਹੀਨੇ ਦਾ। ਤਿੰਨ ਮਹੀਨੇ ਦਾ।
ਵੇਚਣਾ ਹੁਣ ਇਹਨੂੰ? ਕਿੰਨੇ ਦਾ?
ਤਿੰਨ ਹਜ਼ਾਰ।
ਤਿੰਨ ਹਜ਼ਾਰ ਦਾ। ਕੱਟੀ ਆ ਕੱਟਾ?
ਕੱਟਾ।
ਤੇ ਤੂੰ ਕਿੰਨੇ ਦਾ ਲੈਤਾ?
ਮੱਝ ਕੇ ਥੱਲੇ ਮੈਂ ਜਗ੍ਹਾ ਥੱਲੇ ਦਾ।
ਅੱਛਾ, ਮੱਝ ਦੇ ਥੱਲੇ ਲਾਹਿਆ।
ਹਾਂਜੀ ਹਾਂਜੀ।
ਠੀਕ ਹੈ ਯਾਰ, ਕਿਤੇ ਜੰਮਿਆ ਤੇ ਕਿਤੇ ਜਾਣਾ ਹੈ, ਕਮਾਲ ਆ ਯਾਰ। ਚਲੋ, ਇਹ ਇਹ ਅਫਸਰ ਝੋਟੀ ਆ। ਆ ਲਓ ਜੀ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਹੈ? ਢਾਈ ਸਾਲਾਂ ਦੀ। ਤੇ ਠੀਕ ਹੈ, ਢਾਈ ਸਾਲਾਂ ਦੀ
ਸਮਰੀ ਜਾਂਦੀ ਹੈ ਤਾਰਾਂ ਦੀ।
ਤਾਰਾਂ ਦੀ ਜਾਂਦੀ ਹੈ। ਠੀਕ ਹੈ, ਮੋਬਾਈਲ ਨੰਬਰ?
ਸਤਾਨਵੇਂ ਸਤਾਨਵੇਂ ਸੱਤ ਸੌ ਨੜਿਨਵੇਂ ਉਨਾਨਵੇਂ ਪੰਜ ਸੌ ਪਚਾਸੀ।
ਹੂੰ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਓ, ਜਾਨ ਬਾਜੂ ਵਿਚਾਰੀ ਤੇ ਇਹਦੀ ਜਾਊ ਕਾਟੂ ਮਾਲ ਚ। ਤੇ ਗਾਹਾਂ ਵੀ ਲਿਜਾਣਾ ਗਾ ਤੁਹਾਨੂੰ ਹੋਰ। ਤੇ ਆ ਲਓ ਜੀ, ਕਿੰਨੇ ਉਮਰ ਦੀ ਆ ਕੱਟੀ ਬਾਈ ਇਹ? ਕਿ ਕੱਟਾ? ਕੱਟਾ ਹੈ, ਅੱਛਾ ਠੀਕ ਹੈ। ਮੈਂ ਆਖਿਆ ਕੱਟੀ ਲਈ ਖੜਾ।
ਆ ਕੱਟੀ ਹੈਗੀ।
ਆਹ ਦੇਖੋ ਕੱਟੀ ਕਾਟੂ ਮਾਲ ਚ।
ਹੂੰ
ਆਹ ਦੇ ਦਿਖਾਈਏ, ਰੰਗ ਲੱਗ ਗਿਆ ਤੇ ਗਈ ਬਸ।
ਰੰਗ ਲੱਗ ਗਿਆ ਗਈ ਹਨਾ ਯਾਰ, ਕਿੰਨੀ ਜ਼ਬਰਦਸਤ ਹਨਾ। ਤੇ ਯਾਰ ਵੀ ਊਂ ਹੀ ਦੇਈ ਜਾਂਦੇ ਆ ਕਾਟੂ ਮਾਲ ਦੇ ਵਿੱਚ
ਸਿਰ ਸਿਰ ਦੇਖ ਉਹੀ ਇਹਦਾ। ਫਿਰ ਹੁਣ ਇਹਦਾ ਕੀ ਪਤਾ ਲੱਗਣਾ ਸੀ ਵੀ ਇਹ ਛੂ ਜਾਣਾ ਛੂ।
ਨਹੀਂ ਵੀ ਉਧਰ ਕਿਉਂ ਨਹੀਂ ਵੇਚਦੇ ਇਹਨੂੰ ਵੀ ਆਮ ਬੰਦਿਆਂ ਨੂੰ?
ਆਮ ਬੰਦੇ ਨੂੰ ਜੱਟ ਨੂੰ ਜੱਟ ਦਿੰਦੇ ਨਹੀਂ, ਐਡਾ ਲੱਕੜ ਹੁੰਦਾ।
ਅੱਛਾ ਅੱਛਾ ਅੱਛਾ। ਆਹ ਦੇਖ ਲੈ ਕੱਟੀ ਇੱਕ ਆਹ ਸੇ ਆਹ
ਆਹ ਦੇਖੋ ਵੀਰੇ ਕੱਟੀ ਹੈ, ਜ਼ਬਰਦਸਤ ਕੱਟੀ ਹੈਗੀ ਦੇਖਣ ਯੋਗ। ਤੇ ਇੱਕ ਉਹ ਸਾਹਮਣੇ ਕਿਹੜੀ ਹੌਂਕੀ ਜਾਂਦੀ ਹੈ।
ਊਂ ਹੀ ਯਾਰ ਲੋਕ ਕਾਟੂ ਮਾਲ ਚ ਖੜਾ ਹੁੰਦੇ ਆ ਨਾ ਲੈ ਕੇ ਬਸ ਵੀ ਇੱਧਰ ਲੈ ਜਾਂਦੇ।
ਕਹਿੰਦੇ ਜਦੋਂ ਇੱਜੜ ਦੀ ਜੜ ਜਾਣ ਤੇ ਹੋਵੇ ਨਾ, ਭੇਡਾਂ ਡੱਬ ਖੜੱਬੇ ਲੈ ਲੈ ਦਿੰਦੀਆਂ। ਤੇ ਡੱਬ ਖੜੱਬੇ ਲੈ ਲੈਣ ਦਾ ਮਤਲਬ ਇਹ ਚੰਗਾ ਚੰਗਾ ਮਾਲ ਛਾਂਟ ਕੇ ਮੁੱਚੜ ਲੈ ਜਾਣਗੇ ਤੇ ਫਿਰ ਫਿਰਦੇ ਰਹੋ ਇੱਥੇ ਡੋਲੂ ਚੱਕੀ।
ਹਾਂ, ਆਹ ਦੇਖ ਲੈ,
ਫਿਰ ਆਖੋਗੇ ਸਾਨੂੰ ਲੋਕ ਪਾਊਡਰ ਵਾਲਾ ਖਵਾਉਂਦੇ, ਤੁਹਾਨੂੰ ਪਾਊਡਰ ਵਾਲਾ ਪਿਆਉਣ ਨਾ ਤਾਂ ਫਿਰ ਹਾਂ ਹੈਂ।
ਸਾਂਭ ਸੰਭਾਲ ਕਰਨੋਂ ਹਟ ਗਏ ਸੰਭਾਲ ਨਹੀਂ ਕਰਦੇ ਆਪਣੇ ਪੰਜਾਬ ਵਾਲੇ, ਵਿਹਲੇ ਹੋ ਗਏ।
ਤੇ ਆਹ ਦੇਖੋ, ਆਹ ਮੈਚ ਨੂੰ ਕੀ ਹੋਇਆ ਬਾਈ, ਕਿੱਡੇ ਕਿੱਡੇ ਥਣ ਨੇ ਇਹਦੇ। ਇਹ ਅੱਧੀ ਮੈਚ ਵੀ ਨਹੀਂ ਹੈਗੀ, ਇਹ ਅੱਧੀ ਵੀ ਨਹੀਂ ਹੈਗੀ ਇਹ।
ਹੂੰ ਸੰਭਾਲ ਨਹੀਂ ਰਹੀ, ਸਾਂਭ ਨਹੀਂ ਰਹੇ ਜਿਹੜੀ ਗੱਲ ਆ।
ਆਹ ਦੇਖ ਕਾਟੂ ਚ ਗਈ ਤੇ ਇਹਨਾਂ ਦੇ ਮੰਗਰੀ ਕੱਟੀਆਂ ਨੇ। ਉਹ ਦੇਖੋ, ਆਹ ਦਿਖਾ ਦਿਆਂ।
ਹੂੰ
ਤੇ ਆਹ ਦੋ ਕੱਟਰੂ ਇਹਨਾਂ ਦੇ ਨਿੱਕੇ ਨਿੱਕੇ ਵਿਚਾਰੇ, ਇਹ ਵੀ ਕਾਟੂ ਮਾਲ ਚ ਜਾ ਰਹੀ ਹੈ। ਚਲੋ ਹੋਰ ਦਿਖਾਉਣਾਗਾ, ਆ ਜਾਓ ਫਿਰ ਇੱਧਰ।
ਮੱਝ ਨਾਲ ਕੱਟੀਆਂ ਹੋਈ ਜਾਂਦੀਆਂ ਹਨਾ।
ਹਾਂ, ਇਹ ਆਹ ਦੇਖੋ,
ਲੈ ਆਹ ਦੇ ਇੱਧਰ ਕੱਟੀਆਂ ਕੱਟੀਆਂ ਨੇ ਖੜੀਆਂ।
ਹੂੰ ਕਿੱਡਾ ਜ਼ੁਲਮ।
ਯਾਰ ਮੈਂ ਤਾਂ ਕਹਿਣਾ ਵੀ ਇਹਨਾਂ ਨੂੰ ਪਾਲਣ ਨੂੰ ਕੀ ਹੋਇਆ ਯਾਰ ਘਰੇ ਲੀੜੇ ਨੂੰ ਲੋਕ ਪਾਲਦੇ ਕਿਉਂ ਨਹੀਂ ਆਪਣੀਆਂ ਬਾਈ?
ਆਹ ਦੇਖੋ, ਇਹ ਆਹ ਦੇਖੋ, ਆਹ ਵੀ ਕੱਟੀ। ਇਹਨੂੰ ਪਾਲੂ ਕੌਣ ਹੈ? ਤਾਂ ਕਿਸੇ ਨੇ ਨਮਾਈ ਵੀ ਨਹੀਂ।
ਹਾਂ ਬਾਈ, ਮੈਂ ਕਹਿੰਦਾ ਵੀ ਇਹਨਾਂ ਨੂੰ ਕੀ ਆ, ਇਹਨਾਂ ਦਾ ਕੀ ਉਹ ਹੈਗਾ, ਇਹਨਾਂ ਨੂੰ ਕਿਉਂ ਨਹੀਂ ਪਾਲਦੇ ਲੋਕ ਲੀੜੇ ਨੂੰ?
ਆਹ ਦੇਖ, ਇਹ ਤਾਂ ਸਾਰੀਆਂ ਹੀ ਕੱਟੀਆਂ ਓਏ, ਇਹ ਤਾਂ ਸਾਰੀਆਂ ਹੀ ਕੱਟੀਆਂ ਜਟਾਣਾ ਸਾਹਿਬ।
ਉਹੀ ਸੱਟੀ ਜਾਂਦੇ ਯਾਰ ਹਨਾ ਕਾਟੂ ਮਾਜ ਵੀ ਇਹਨਾਂ ਨੂੰ ਪਾਲਣ ਨੂੰ ਕੀ
ਆਹ ਦੇਖੋ ਜਟਾਣਾ ਸਾਹਿਬ, ਸਾਰੀਆਂ ਕੱਟੀਆਂ ਨੇ ਇਹ।
ਵੀ ਕਹਿ ਸਕਦੇ ਆਪਾਂ ਵੀ ਇਹਦੇ ਪਾਲਣ ਵਾਲੀ ਨੇ ਤਾਂ ਹਜੇ ਨਿੱਕੀ ਨਿੱਕੀਆਂ ਹੈਗੀਆਂ।
ਆਹ ਲਓ ਜੀ, ਕੱਟੀਆਂ ਸਾਰੀਆਂ ਇਹ।
ਫਿਰ ਉਹੀ ਤਾਂ ਗੱਲ ਆ ਹੁਣ।
ਇਹ ਧਨੌਲੇ ਦੇ ਕਾਟੂ ਮਾਲ ਚ ਆਏ ਆਂਗੇ, ਦਿਖਾਉਂਦੇ ਆ ਤੁਹਾਨੂੰ ਵੀ ਕਹੇ ਜੇ ਜਾਨਵਰ ਆਉਂਦੇ ਨੇ ਇੱਥੇ ਤੇ ਕਿੱਡੇ ਕਿੱਡੇ ਕੁ ਭਾਰੀ ਮੁੱਲ ਦੇ ਤੇ ਕਿੱਡੇ ਕੁ ਹੌਲੇ ਮੁੱਲ ਦੇ, ਤੇ ਸਾਰੀ ਜਾਣਕਾਰੀ ਲੈਣਾਗਾ ਵੀ ਕਿੱਥੇ ਕੱਟੀਆਂ ਵਿਕਦੀਆਂ ਤੇ ਕਿੱਥੇ। ਆ ਲਓ ਜੀ, ਆ ਖੜਿਆ ਕਰਮਾਂ ਵਾਲੇ ਦੀਆਂ ਕੱਟੀਆਂ ਨਹੀਂਆਂ ਤੋਂ। ਦੇਖੋ ਕੀ ਤੱਥਾ ਇਹਨਾਂ 'ਚ, ਕਰਮਾਂ ਵਾਲੀਆਂ ਤੇ ਲੱਗ ਗਿਆ ਰੰਗ, ਸਾਰੀਆਂ ਕਾਟੂ ਮੱਚ ਜਾਂਦੀਆਂ। ਆ ਦੇਖੋ ਮੱਝ ਦੇ ਥਣ ਕਿਵੇਂ ਨੇ ਹਰੇ ਹਜੇ, ਤੇ ਕੋਈ ਬਾਹਲੀ ਉਮਰ ਨਹੀਂ ਇਹਦੀ, ਅੱਧੀ ਕੁ ਮੈਸ ਹੈ। ਤੇ ਇਹਦੇ ਚ ਆਹ ਦੇਖੋ ਅਫਸਰ ਝੋਟੀ ਕਿੰਨੀ ਸੁਨੱਖੀ ਝੋਟੀ ਹੈਗੀ। ਆਹ ਦੇਖੋ ਕੱਟੀਆਂ ਕਿੰਨੀਆਂ ਸੁਨੱਖੀਆਂ ਨੇ ਕੱਟੀਆਂ। ਤੇ ਇੱਕ ਆਹ ਕੱਟੀ ਖੜੀ ਹੈ, ਤੇ ਉਸ ਇੱਕ ਦੋ ਤੇ ਤਿੰਨ ਚਾਰ ਪੰਜ ਕੱਟੀਆਂ। ਤੇ ਨਾਲ ਲਓ ਜੀ,
ਤੈਂ ਲੈਤੀਆਂ ਹੀ ਇੱਥੋਂ ਤੇਰੇ ਖਾਤਰ ਲੈ ਫਿਰ ਇਹ ਨਾ
ਹਾਂ,
ਵੀਹ ਬੱਤੀ ਹੁੰਦੀਆਂ ਨੇ।
ਤੇਰਾ ਨੰਬਰ ਵੀ ਸੇਵ ਹੈ ਮੇਰੇ ਫੋਨ 'ਚ।
ਇੱਧਰ ਗੱਲ ਸੁਣ, ਉੱਥੇ ਖੜਾ ਤੇਰੇ, ਮੈਂ ਵੀਡੀਓ ਬਣਾਵਾਂ ਪੜੀ ਮੇਰਾ।
ਲੈ ਵੀ ਮਿੱਤਰੋ, ਜਿਹੜੇ ਭਰਾਵਾਂ ਨੇ ਕੱਟੀਆਂ ਲੈਣੀਆਂ ਤਾਂ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕਿੰਨੀਆਂ ਕੁ ਬਾਈ ਕੋਲੇ ਕੱਟੀਆਂ ਹੁੰਦੀਆਂ ਗੀਆਂ ਤੇ ਕਿੱਥੋਂ ਕਿੱਥੋਂ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੀਆਂ।
ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਜੀ। ਮਨਪ੍ਰੀਤ ਸਿੰਘ ਜੀ, ਪਿੰਡ ਮਿੱਡਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਪਿੰਡ ਕਿਹੜਾ ਗਾ? ਪਿੰਡ ਮਿੱਡਾ ਗਾ, ਜ਼ਿਲ੍ਹਾ ਕਿਹੜਾ ਗਾ?
ਮੁਕਤਸਰ ਸਾਹਿਬ ਦੀ ਤਹਿਸੀਲ ਮਲੋਟ ਆ।
ਮੁਕਤਸਰ ਸਾਹਿਬ। ਠੀਕ ਆ। ਆਪਣੇ ਕੋਲੇ ਬਾਈ ਕੱਟੀਆਂ ਹੁੰਦੀਆਂ ਹਨਾ
ਹਾਂਜੀ, ਪੈਂਤੀ ਤੋਂ ਚਾਲੀ ਗੱਡੀਆਂ ਫਾਰਮ 'ਚ ਹਰ ਵੇਲੇ ਹੁੰਦੀਆਂ।
ਹਰ ਵੇਲੇ ਪੈਂਤੀ ਤੋਂ ਚਾਲੀ। ਠੀਕ ਆ। ਕਿ ਕਿੱਥੋਂ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੀ ਆਪਣੇ ਕੋਲੇ?
ਦਸ ਹਜ਼ਾਰ ਤੋਂ ਸਟਾਰਟਿੰਗ ਆ, ਜਿੱਦਾਂ ਦੀ ਮਰਜ਼ੀ ਲੈ ਲਈ।
ਜਿੱਥੋਂ ਤੱਕ ਮਰਜ਼ੀ ਲੈ ਲਈਏ। ਠੀਕ ਆ।
ਨੀਲੀ ਰਾਵੀ ਬੂਰੀ ਸਾਰੀਆਂ ਕੱਟੀਆਂ ਹੁੰਦੀਆਂ।
ਸਾਰੀਆਂ ਕੱਟੀਆਂ ਹੁੰਦੀਆਂ। ਲੈ ਵੀ ਮਿੱਤਰੋ, ਜੇ ਕਿਸੇ ਭਰਾ ਨੇ ਕੱਟੀਆਂ ਲੈ ਵੀ ਮਿੱਤਰੋ ਜੇ ਕਿਸੇ ਭਰਾ ਨੇ ਕੱਟੀਆਂ ਲੈਣੀਆਂ ਗੀਆਂ ਹਨਾ ਬਾਈ ਕੋਲੇ
ਮੋਬਾਈਲ ਨੰਬਰ ਬੋਲ।
ਯਾਰ ਸੌਂਗ ਇਹ ਨਾ ਬਣੀ ਨਹੀਂ ਯਾਰ, ਬਣਾ ਲੈਣ ਵਧੀਆ।
ਅਠਾਨਵੇਂ ਸੱਤ ਤਰੇਹਠ ਨੱਬੇ ਸੱਤ ਸਤਾਰਾਂ।
ਅੱਛਾ, ਦਾ ਸੌਦਾ ਹੁੰਦਾ, ਦੇਖਦੇ ਆ ਵੀ ਕਿੰਨੇ ਕ ਪੈਸਿਆਂ ਦੀ ਲੈਂਦੇ ਆ।
ਆ ਮੀਣੀ ਆ ਚਾਲੀ ਹਜ਼ਾਰ ਕੱਟੀ ਤੈਨੂੰ ਪਰਖੀ ਕੋਈ ਨਹੀਂ, ਥਾਣੇ ਬਾਹਰ ਵੇਖੀ ਜ਼ੋਰ ਆ ਟੱਟਾਂ ਵਾਲਾ।
ਕਿੰਨੇ ਪੈਸੇ ਮੰਗਦਾ ਬਾਈ ਓਏ? ਬੱਤੀ ਹਜ਼ਾਰ। ਜਾਇਜ਼ ਹੂੰ ਥੋੜਾ ਬਹੁਤਾ ਕਰ ਲੇਗਾ, ਜਾਇਜ਼ ਕਰ ਲੇਗਾ ਥੋੜਾ ਬਹੁਤਾ। ਅੱਛਾ ਠੀਕ ਹੈ। ਤੇ ਤੇਰਾ ਮੋਬਾਈਲ ਨੰਬਰ ਕਿੰਨਾ?
Mobile number.
ਹਾਂ ਅੱਛਾ, ਤੂੰ ਤਾਂ ਇੱਥੋਂ ਡੈਂਕੀ ਚੱਕ ਕਾਟੂ ਚ ਜਾਂਦਾ ਬਾਈ ਲੈ ਕੇ, ਤੇ ਦੇ ਤੂੰ ਜਾਇਜ਼ ਜਾਇਜ਼ ਦੇ ਤੂੰ ਬਣ ਕੇ ਯਾਰ। ਇਹ ਕੱਟੀਆਂ ਦਾ ਤੈਨੂੰ ਨੂੰ ਸ਼ੌਂਕ ਹੈ ਵੀ ਤੂੰ ਇੱਥੋਂ ਮੰਡੀ ਤੋਂ ਲੈ ਲੈਣਾ ਕਾਟੂ ਚੋਂ, ਕਾਟੂ ਚੋਂ ਲੈ ਕੇ ਘਰੇ ਲੈ ਜਾਣਾ, ਘਰੇ ਪਾਲ ਪੂਲ ਕੇ ਥੋੜ੍ਹੀਆਂ ਜਿਹੀਆਂ ਤਿਆਰ ਹੋ ਜਾਂਦੀਆਂ ਕਦੋਂ, ਉਦੋਂ ਫਿਰ ਤੂੰ ਸੇਲ ਕਰਦਾ ਹੈ।
ਹਾਂਜੀ, ਮੰਡੀ ਤੋਂ ਕੱਟ ਵਾਲਿਆਂ ਦੇ ਰੱਖਣ ਵਾਲਿਆਂ ਦੇ ਲੈ ਲਈ ਘਰੇ ਲੈ ਜਾਂਦੇ। ਹਾਂਜੀ ਹਾਂਜੀ।
ਤੇ ਕਿੱਥੋਂ ਤੱਕ ਕਿੱਥੋਂ ਤੱਕ ਰਹਿੰਦੀਆਂ ਨੇਗੀਆਂ ਵੀ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਕੱਟੀਆਂ ਕਿੱਥੋਂ ਤੱਕ ਮਿਲ ਦਿੰਦਾ ਤੂੰ?
ਅੱਠ ਦਸ ਹਜ਼ਾਰ ਤੋਂ ਸਟਾਰਟਿੰਗ ਆ, ਜਿੱਥੋਂ ਤਾਈਂ ਮਰਜ਼ੀ ਲੈ ਲਈ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ।
ਕਿੰਨੀਆਂ ਕੁ ਕੱਟੀਆਂ ਇਕੱਠੀਆਂ ਕਰ ਲੈਂਦੀਆਂ? ਹਰ ਇੱਕ ਮੰਡੀ ਤੇ ਜਾਣਾ ਗਾ?
ਪੈਂਤੀ ਤੋਂ ਚਾਲੀ ਗੱਟੀਆਂ।
ਪੈਂਤੀ ਚਾਲੀ ਕੱਟੀਆਂ ਤੂੰ ਰੱਖਦਾ ਹੈ।
ਹਾਂਜੀ, ਜ਼ਿਆਦਾ ਮਾਲ ਡੇਅਰੀਆਂ 'ਚੋਂ ਲਿਆਈਦਾ, ਹਰਿਆਣੇ ਏਰੀਏ 'ਚੋਂ,
ਅੱਛਾ, ਹਰਿਆਣੇ ਚੋਂ ਲਿਆਉਣਾ, ਉਧਰੋਂ ਵੀ ਕੱਟੀਆਂ ਲਿਆਉਣਾ ਹੁੰਦਾ, ਉਧਰੋਂ ਵੀ ਕੱਟੀਆਂ ਲਿਆਉਣਾ ਹੁੰਦਾ।
ਉੱਧਰੋਂ ਵੀ ਕੱਟੀਆਂ ਜੀ।
ਤੇ ਹੁਣ ਇਹਨਾਂ ਨੂੰ ਤੂੰ ਆਪਣੇ ਪਿੰਡ ਲੈ ਜਾਏਗਾ, ਇੱਥੇ ਜੇ ਲੈਣੀ ਆ ਕਿਸੇ ਤਾਂ ਕੋਈ ਇੱਥੇ ਲੈ ਲੈ ਮੁਨਾਫੇ ਨਾਲ ਥੋੜੇ ਬਹੁਤੇ ਨਾਲ।
ਪਿੰਡ ਲੈ ਜੂ ਇੱਥੇ ਲੈ ਲਈ। ਹਾਂਜੀ,
ਤੇ ਪਿੰਡ ਕਿਹੜਾ ਆਪਣਾ?
ਮਿੱਡਾ ਪਿੰਡ ਹੈ, ਜ਼ਿਲ੍ਹਾ ਮੁਕਤਸਰ ਸਾਹਿਬ, ਤਹਿਸੀਲ ਮਲੋਟ ਆ।
ਮਲੋਟ ਕੋਲੇ, ਅਬੋਹਰ ਮਲੋਟ, ਜੌੜੀਆਂ ਨਹਿਰਾਂ ਦੇ ਪਹਿਲੇ ਪਾਸੇ।
ਹਾਂਜੀ, ਅਬੋਹਰ ਮਲੋਟ। ਹਾਂਜੀ, ਉੱਥੇ
ਠੀਕ ਹੈ। ਤੇ ਉਹ ਤੇਰੇ ਕੋਲੇ ਆਉਣਾ ਹੋਵੇ ਤੇਰਾ ਸਾਰਾ ਐਡਰੈਸ ਦੇ।
ਪਿੰਡ ਮਿੱਡਾ ਹੈ, ਤਹਿਸੀਲ ਮਲੋਟ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਹਾਂ, ਜੇ ਮਾਨਸਾ ਏਰੀਏ 'ਚ ਜਾਂ ਰਾਮਪੁਰ ਏਰੀਏ 'ਚ ਕੱਟੀਆਂ ਲੈਣੀਆਂ ਹੁਣ ਉੱਥੋਂ ਪਸੰਦ ਕਰਕੇ ਤਾਂ ਆਪਦੀ ਗੱਡੀ 'ਚ ਆਉਂਦਾ ਹੋਇਆ ਇੱਥੇ ਲੈ ਵੀ ਆਏਗਾ, ਉੱਥੇ ਪਸੰਦ ਕਰ ਲੈ।
ਹਾਂਜੀ, ਲੈ ਵੀ ਆਵਾਂਗੇ। ਆਪਣੀਆਂ ਗੱਡੀਆਂ ਵੀ ਆਪਦੀਆਂ ਹੈਗੀਆਂ, ਟਰਾਂਸਪੋਰਟ 'ਤੇ ਉੱਥੇ ਮਿਲ ਜੂਗੀ।
ਅੱਛਾ, ਤੇ ਬੂਰੀਆਂ ਬਾਰੀਆਂ ਕੱਟੀਆਂ ਰੱਖਦਾ ਵਧੀਆ ਵਿੱਚ
ਹਾਂਜੀ, ਬੋਰੀ ਨੀਲੀ ਦਾ ਵੀ ਸਾਰੀਆਂ ਮਿਲਣਗੀਆਂ, ਬੋਰਾ ਨੀਲੀ ਦਾ ਜਿਹੜੀ ਮਰਜ਼ੀ ਲਵੇ।
ਸਾਰੀਆਂ? ਅੱਛਾ, ਤੇ ਮੋਬਾਈਲ ਨੰਬਰ
ਅਠਾਨਵੇਂ ਸੱਤ ਤਰੇਹਠ ਨੱਬੇ ਸੱਤ ਸਤਾਰਾਂ,
ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਤਰੇਹਠ ਨੱਬੇ ਸੱਤ ਸਤਾਰਾਂ।
ਤੇ ਨਾਂ ਕੀ ਹੈ ਤੇਰਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਡੈਡੀ ਦਾ ਨਾਮ ਬਾਬਾ ਫਲੌਰ ਸਿੰਘ ਹੈ ਜੀ।
ਅੱਛਾ, ਠੀਕ ਹੈ, ਤੇ ਬਾਈ ਨਾਲ ਸੰਪਰਕ ਕਰ ਲਿਓ। ਇਹ ਵੀ ਕੰਮ ਵਧੀਆ ਯਾਰ, ਇੱਥੋਂ ਕਾਟੂ ਚੋਂ ਲੈ ਜਾਂਦਾ ਤੇ ਬਾਅਦ ਦੇ ਵਿੱਚ ਭਾਵੇਂ ਆਪਾਂ ਚਾਰ ਰੁਪਏ ਵੱਧ ਦੇ ਦਈਏ। ਸ਼ੌਕੀਨ ਨੇ ਕਿਹੜੇ ਬੰਦੇ ਨੇ ਰੱਖਣ ਦੇ ਕੱਟੀਆਂ ਲੈਣੀਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਲੈਤਾ ਤੇ ਕੱਟੀਆਂ ਸਾਰੀਆਂ ਹੀ ਸੁੱਖ ਨਾਲ ਵਧੀਆ ਨੇ ਯਾਰ। ਆਹ ਦੇਖ ਪਤਲੀ ਬੂਥ ਤੇ ਖੁੱਲਾ ਸਿੰਗ, ਕਿੰਨੀ ਸੁਨੱਖੀ ਕੱਟੀ ਹੈ। ਤੇ ਲਓ ਜੀ, ਬਾਈ ਨਾਲ ਸੰਪਰਕ ਕਰਿਓ।